ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ, ਭਾਰਤ ਅਤੇ ਪਾਕਿਸਤਾਨ ਦੇ DGMO ਵਿਚਾਲੇ ਗੱਲਬਾਤ 'ਚ ਦੇਰੀ ਹੋਈ ਹੈ ਤੇ ਹੁਣ ਸ਼ਾਮ ਨੂੰ ਇਹ ਗੱਲਬਾਤ ਹੋ ਸਕਦੀ ਹੈ। ਵੱਡੀ ਖਬਰ ਹੈ ਕਿਉਂਕਿ ਅੱਜ ਭਾਰਤ ਅਤੇ ਪਾਕਿਸਤਾਨ ਦੇ ਜੋ DGMO ਨੇ ਉਹਨਾਂ ਦੀ ਆਪਸ ਦੇ ਵਿੱਚ ਫੋਨ ਤੇ ਗੱਲਬਾਤ ਹੋਣੀ ਸੀ, ਹੌਟਲਾਈਨ ਦੇ ਰਾਹੀਂ ਗੱਲਬਾਤ ਹੋਣੀ ਸੀ, ਪਰ ਹੁਣ ਫਿਲਹਾਲ ਇਹ ਖਬਰ ਆ ਰਹੀ ਹੈ ਕਿ ਇਹ ਦੇਰੀ ਹੋ ਰਹੀ ਹੈ ਇਸ ਨੂੰ ਤੇ ਸ਼ਾਮ ਨੂੰ ਹੋ ਸਕਦੀ ਹੈ। ਹਾਲਾਂਕਿ ਪਹਿਲਾਂ ਜੋ ਜਾਣਕਾਰੀ ਮਿਲ ਰਹੀ ਸੀ ਕਿ 12 ਵਜੇ ਦੋਹਾਂ ਦੇਸ਼ਾਂ ਦੇ ਜੋ DGMO ਨੇ ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਣੀ ਹੈ, ਉਸ ਤੋਂ ਬਾਅਦ 2:30 ਵਜੇ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਕਿਉਂਕਿ ਪਾਕਿਸਤਾਨ ਦੇ ਵੱਲੋਂ ਪਹਿਲਾਂ ਸੀਜ਼ਫਾਇਰ ਦਾ ਪ੍ਰਸਤਾਵ ਰੱਖਿਆ ਗਿਆ, ਜਿਸ ਤੋਂ ਬਾਅਦ DGMO ਦੀ ਗੱਲਬਾਤ ਹੋਈ ਤੇ ਹੁਣ ਦੁਬਾਰਾ ਤੋਂ ਅੱਜ ਗੱਲਬਾਤ ਹੋਣੀ ਸੀ, ਜਿਸ ਦੇ ਵਿੱਚ ਰਾਜੀਵ ਘਈ ਨੇ ਜੋ ਇੰਡੀਆ ਦੇ DGMO ਤੇ ਪਾਕਿਸਤਾਨ ਦੇ ਕਾਸਿਫ ਅਬਦੁੱਲਾ ਨੇ, ਉਹਨਾਂ ਦੇ ਵਿਚਾਲੇ ਇਹ ਗੱਲਬਾਤ ਹੋਣੀ ਸੀ। ਪਰ ਹੁਣ ਜੋ ਜਾਣਕਾਰੀ ਮਿਲ ਰਹੀ ਹੈ ਉਸ ਦੇ ਮੁਤਾਬਕ ਹਾਲੇ ਦੋਹਾਂ ਦੇਸ਼ਾਂ ਵਿਚਾਲੇ ਇਹ ਗੱਲਬਾਤ ਨਹੀਂ ਹੋਈ ਹੈ, ਹਾਲੇ DGMOs ਵਿਚਾਲੇ ਇਹ ਗੱਲਬਾਤ ਨਹੀਂ ਹੋਈ ਹੈ ਤੇ ਫਿਲਹਾਲ ਖਬਰ ਇਹ ਆ ਰਹੀ ਹੈ ਕਿ ਇਹ ਹੁਣ ਗੱਲਬਾਤ ਸ਼ਾਮ ਨੂੰ ਹੋ ਸਕਦੀ ਹੈ ਤੇ ਉਸ ਤੋਂ ਬਾਅਦ ਹੀ ਪ੍ਰੈਸ ਕਾਨਫਰੰਸ ਵੀ ਹੋਵੇਗੀ। ਭਾਵ ਕਿ ਪਹਿਲਾਂ 12 ਵਜੇ ਦੀ ਜਾਣਕਾਰੀ ਮਿਲ ਰਹੀ ਸੀ ਤੇ ਉਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਸੀ ਕਿ 2:30 ਵਜੇ ਪ੍ਰੈਸ ਕਾਨਫਰੰਸ ਹੋਵੇਗੀ ਤੇ ਹੁਣ ਖਬਰ ਇਹ ਆ ਰਹੀ ਹੈ ਕਿ ਹਾਲੇ ਟਲ ਗਈ ਹੈ ਥੋੜੀ ਦੇਰ ਦੇ ਲਈ। ਹੁਣ ਇਹ ਜੋ ਗੱਲਬਾਤ ਹੈ ਹੌਟਲਾਈਨ ਦੇ ਰਾਹੀਂ ਇਹ ਗੱਲਬਾਤ ਹੋਣੀ ਹੈ ਦੋਹਾਂ ਦੇਸ਼ਾਂ ਦੇ DGMO ਦੇ ਵਿਚਾਲੇ ਤੇ ਹੁਣ ਇਹ ਗੱਲਬਾਤ ਜਿਹੜੀ ਹੈ ਫਿਲਹਾਲ ਜੋ ਜਾਣਕਾਰੀ ਫਿਲਹਾਲ ਮਿਲ ਰਹੀ ਹੈ ਉਸ ਦੇ ਮੁਤਾਬਕ ਹਾਲੇ ਟਲ ਗਈ ਹੈ। ਹਾਲਾਂਕਿ 12 ਵਜੇ ਦਾ ਅੱਜ ਸਮਾਂ ਸੀ, ਪਰ ਹੁਣ ਇਹ ਸਮਾਂ ਨਿਕਲ ਚੁੱਕਿਆ ਹੈ ਤੇ ਹਾਲੇ ਹੁਣ ਜਾਣਕਾਰੀ ਇਹ ਹੈ ਕਿ ਇਹ ਗੱਲਬਾਤ ਸ਼ਾਮ ਨੂੰ ਹੋਵੇਗੀ ਜਾਂ ਕਿਸ ਵੇਲੇ ਹੋਵੇਗੀ ਇਹ ਦੇਖਣਾ ਹੋਏਗਾ, ਪਰ ਉਸ ਤੋਂ ਬਾਅਦ ਹੀ ਪ੍ਰੈਸ ਕਾਨਫਰੰਸ ਹੋਣੀ ਹੈ। DGMO ਜਿਹੜੇ ਨੇ ਭਾਰਤ ਦੇ ਰਾਜੀਵ ਘਈ ਨੇ ਤੇ ਦੂਜੇ ਪਾਸੇ ਜੋ ਲੈਫਟੀਨੈਂਟ ਜਨਰਲ ਰਾਜੀਵ ਘਈ ਨੇ, director general military operations DGMO, ਜਿਨ੍ਹਾਂ ਦੀ ਗੱਲਬਾਤ ਆਪਸ ਦੇ ਵਿੱਚ ਹੋਣੀ ਸੀ 12 ਵਜੇ, ਪਰ ਇਹ ਨਹੀਂ ਹੋ ਸਕੀ। ਤੇ ਦੂਜੇ ਪਾਸੇ ਪਾਕਿਸਤਾਨ ਦੇ ਕਾਸਿਫ ਅਬਦੁੱਲਾ ਨੇ, ਜਿਨ੍ਹਾਂ ਦੇ ਵਿਚਾਲੇ ਹੁਣ ਗੱਲਬਾਤ ਦੇ ਵਿੱਚ ਦੇਰੀ ਹੋਈ ਹੈ। ਹਾਲਾਂਕਿ ਕਾਰਨ ਕੀ ਰਹੇ ਨੇ ਦੇਰੀ ਦੇ, ਕੀ ਕੋਈ ਹੋਰ ਸਾਜ਼ਿਸ਼ ਤਾਂ ਨਹੀਂ, ਕੀ ਕਾਰਨ ਹੋ ਸਕਦੇ ਨੇ, ਇਹ ਸਵਾਲ ਵੱਡੇ ਨੇ। ਹਾਲਾਂਕਿ ਜਿਸ ਢੰਗ ਦੇ ਨਾਲ ਅੱਜ DGMO ਵਿਚਾਲੇ ਇਹ ਗੱਲਬਾਤ ਤੈਅ ਸੀ, ਪਰ ਹੁਣ ਇਹ ਖਬਰ ਆ ਰਹੀ ਹੈ ਕਿ ਜੋ director general of military operations ਨੇ, DGMOs ਨੇ ਦੋਹਾਂ ਦੇਸ਼ਾਂ ਦੇ, ਉਹਨਾਂ ਦੇ ਵਿਚਾਲੇ ਫਿਲਹਾਲ ਗੱਲਬਾਤ ਵਿੱਚ ਦੇਰੀ ਹੋ ਰਹੀ ਹੈ ਤੇ ਸ਼ਾਮ ਨੂੰ ਇਹ ਗੱਲਬਾਤ ਹੋ ਸਕਦੀ ਹੈ, ਉਸ ਤੋਂ ਬਾਅਦ ਹੀ ਪ੍ਰੈਸ ਕਾਨਫਰੰਸ ਹੋਵੇਗੀ।
ਤਾਂ ਵੱਡੀ ਖਬਰ ਹੈ, ਜਿਸ ਢੰਗ ਦੇ ਨਾਲ ਪਹਿਲਾਂ ਇਹ ਜਾਣਕਾਰੀ ਮਿਲ ਰਹੀ ਸੀ DGMO ਵਿਚਾਲੇ ਗੱਲਬਾਤ ਹੋਣੀ ਹੈ, ਦੋਹਾਂ ਦੇਸ਼ਾਂ ਦੇ ਵਿਚਾਲੇ ਗੱਲਬਾਤ ਹੋਣੀ ਹੈ, ਜਿਸ ਤੋਂ ਸੀਜ਼ ਫਾਇਰ ਤੋਂ ਬਾਅਦ ਜੋ ਆਪਸ ਦੇ ਵਿੱਚ ਜਾਂ ਅੰਡਰਸਟੈਂਡਿੰਗ ਹੋਈ ਹੈ, ਉਸ ਤੋਂ ਬਾਅਦ ਦੋਹਾਂ ਦੇਸ਼ਾਂ ਵਿਚਾਲੇ ਗੱਲਬਾਤ ਹੋਣੀ ਸੀ ਤੇ ਭਾਰਤ ਦੇ ਵੱਲੋਂ ਆਪਣਾ ਪੱਖ ਰੱਖਿਆ ਜਾਣਾ ਸੀ। ਜੋ ਜੋ ਪਾਕਿਸਤਾਨ ਦੇ ਵੱਲੋਂ ਹਿਮਾਕਤ ਕੀਤੀ ਗਈ ਹੈ ਜਾਂ ਅੱਗੇ ਭਵਿੱਖ ਦੇ ਵਿੱਚ ਅਜਿਹੇ ਕਿਹੜੇ ਜਿਹੜੇ ਰਿਸ਼ਤੇ ਹੋਣਗੇ ਜਾਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਭਾਰਤ ਦੇ ਵੱਲੋਂ ਕੀਤੀ ਜਾ ਸਕਦੀ ਹੈ ਜਾਂ ਪਾਕਿਸਤਾਨ ਕੀ ਕਰੇਗਾ, ਇਹ ਸਭ ਕਾਸੇ ਤੇ ਗੱਲਬਾਤ ਹੋਣੀ ਸੀ। ਜੋ ਪਿਛਲੇ 4 ਦਿਨਾਂ ਤੋਂ ਘਟਨਾਕ੍ਰਮ ਚੱਲ ਰਿਹਾ ਹੈ, ਜਿਸ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਡਰੋਨ ਅਟੈਕ ਕੀਤੇ ਗਏ, ਮਿਜ਼ਾਈਲ ਹਮਲੇ ਕੀਤੇ ਗਏ, ਉਸ ਨੂੰ ਲੈ ਕੇ ਗੱਲਬਾਤ ਹੋਣੀ ਸੀ। ਤੇ ਇਸ ਵੇਲੇ ਸਾਡੇ ਨਾਲ ਬ੍ਰਿਗੇਡੀਅਰ ਹਰਵੰਤ ਸਿੰਘ ਜੁੜੇ ਨੇ, ਰੱਖਿਆ ਮਾਹਿਰ ਨੇ। ਬ੍ਰਿਗੇਡੀਅਰ ਹਰਬੰਤ ਸਿੰਘ ਜੀ, ਸਵਾਗਤ ਹੈ ਤੁਹਾਡਾ News18 punjab ਤੇ। ਤੇ ਮੈਂ ਹੁਣੇ ਜ਼ਿਕਰ ਕਰ ਰਿਹਾ ਸੀ ਕਿਉਂਕਿ DGMOs ਦੀ ਆਪਸ ਦੇ ਵਿੱਚ Hotline ਦੇ ਰਾਹੀਂ ਗੱਲਬਾਤ ਹੋਣੀ ਸੀ, ਜਿਹੜੇ ਭਾਰਤ ਦੇ DGMO ਨੇ ਉਹਨਾਂ ਦੀ ਤੇ ਪਾਕਿਸਤਾਨ ਦੇ DGMO ਦੀ ਆਪਸ ਦੇ ਵਿੱਚ ਜਿਹੜੀ ਅੰਡਰਸਟੈਂਡਿੰਗ ਦੋਹਾਂ ਮੁਲਕਾਂ ਵਿਚਾਲੇ ਹੋਈ ਹੈ ਤੇ ਹਾਲੇ ਗੋਲੀਬੰਦੀ ਕਹਿ ਸਕਦੇ ਹਾਂ, ਸੀਜ਼ ਫਾਇਰ ਕਹਿ ਸਕਦੇ ਹਾਂ ਜਾਂ ਫਿਰ ਅੰਡਰਸਟੈਂਡਿੰਗ ਕਹਿ ਸਕਦੇ ਹਾਂ ਕਿ ਹਾਲੇ ਇੱਕ ਦੂਜੇ ਤੇ ਕੋਈ ਹਮਲਾ ਕਿਸੇ ਤਰ੍ਹਾਂ ਦਾ ਨਹੀਂ ਕਰੇਗਾ।
Thank you, thank you.
ਪਰ ਫਿਲਹਾਲ ਜਾਣਕਾਰੀ ਮਿਲ ਰਹੀ ਹੈ ਕਿ ਇਹ ਫਿਲਹਾਲ ਦੇਰੀ ਹੋ ਰਹੀ ਹੈ, ਹੋ ਸਕਦਾ ਸ਼ਾਮ ਨੂੰ ਹੋਵੇ। ਹਾਲਾਂਕਿ ਪਹਿਲਾਂ ਅੱਜ 12 ਵਜੇ ਦਾ ਸਮਾਂ ਸੀ ਤੇ 2:30 ਵਜੇ ਇਸ ਤੇ ਪ੍ਰੈਸ ਕਾਨਫਰੰਸ ਵੀ ਹੋਣੀ ਸੀ। ਮੇਰਾ ਪਹਿਲਾ ਸਵਾਲ ਇਹੀ ਹੈ, ਜੇਕਰ ਦਰਸ਼ਕਾਂ ਨੂੰ ਆਪਾਂ ਇਸ ਤੇ ਸਮਝਾ ਸਕੀਏ ਕਿ ਜਦੋਂ DGMO level ਦੇ ਦੋ ਅਧਿਕਾਰੀ ਭਾਰਤ ਅਤੇ ਪਾਕਿਸਤਾਨ ਦੇ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ, ਕਿਸ ਤਰ੍ਹਾਂ ਇਹ ਗੱਲਬਾਤ ਹੁੰਦੀ ਹੈ ਹੌਟਲਾਈਨ ਦੇ ਰਾਹੀਂ, ਕੀ ਕੁਝ ਇਸ ਦੇ ਵਿੱਚ ਪੱਖ ਰੱਖੇ ਜਾਂਦੇ ਨੇ, ਭਾਰਤ ਦੇ ਵੱਲੋਂ ਕੀ ਕਿਹਾ ਜਾ ਸਕਦਾ ਹੈ, ਪਾਕਿਸਤਾਨ ਦੇ ਵੱਲੋਂ ਕੀ ਕਿਹਾ ਜਾ ਸਕਦਾ ਹੈ ਤੇ ਇਸ ਦਾ ਦੋਹਾਂ ਮੁਲਕਾਂ ਦੇ ਉੱਤੇ ਜਿਹੜੇ ਇਸ ਵੇਲੇ ਸੰਬੰਧ ਨੇ ਉਹਨਾਂ ਤੇ ਕੀ ਅਸਰ ਹੁੰਦਾ ਹੈ?
ਦੇਖੋ, DGMO ਜੋ ਹੈ ਉਹ ਪੂਰੇ ਆਪਰੇਸ਼ਨ ਨੂੰ ਕੋਆਰਡੀਨੇਟ ਕਰਦੇ ਨੇ।
ਜੀ।
ਫੌਜ ਦਾ ਜਿਹੜਾ ਐਕਸ਼ਨ ਹੁੰਦਾ ਹੈ, ਜਿਹੜਾ ਆਪਰੇਸ਼ਨ ਹੁੰਦਾ ਹੈ, ਉਹ ਸਾਰਿਆਂ ਨੂੰ DGMO ਪੂਰੀ ਕੰਟਰੀ ਦੇ ਉੱਤੇ ਕੋਆਰਡੀਨੇਟ ਕਰਦੇ ਨੇ।
ਜੀ।
ਔਰ ਕਿਉਂਕਿ ਸਾਡੇ ਤੇ ਪਾਕਿਸਤਾਨ ਦੇ ਜੋ ਰਿਲੇਸ਼ਨ ਦੇ ਹਮੇਸ਼ਾ ਖਰਾਬ ਰਹੇ ਨੇ, ਇਸ ਕਰਕੇ ਇੱਕ ਕਿਸਮ ਦੀ ਕੁਝ ਕਈ ਸਾਲਾਂ ਬਾਅਦ ਦੋਨੋਂ DGMO ਦੇ ਵਿੱਚ ਹੌਟਲਾਈਨ ਲਗਾਈ ਗਈ ਸੀ ਤਾਂ ਕਿ ਉਹ ਇੱਕ ਦੂਜੇ ਨਾਲ ਗੱਲ ਕਰ ਸਕਣ ਤੇ ਕੋਈ ਐਕਸੀਡੈਂਟਲ ਕਾਰਵਾਈ ਨਾ ਹੋ ਸਕੇ।
ਜੀ, ਠੀਕ ਹੈ।
ਤਾਂ ਇਹ ਰੂਟੀਨ ਦੇ ਤੌਰ ਤੇ ਪੀਰੀਓਡਿਕਲੀ ਉਹ ਗੱਲਬਾਤ ਕਰਦੇ ਰਹਿੰਦੇ ਨੇ ਕਿ ਜੇ ਕਿਸੇ ਦਾ ਕੋਈ ਸ਼ੱਕ ਸੁਭਾਅ ਹੁੰਦਾ ਹੈ, ਕੋਈ ਛੋਟੇ ਮੋਟੇ ਐਕਸ਼ਨ ਹੁੰਦੇ ਨੇ, ਤਾਂ ਉਹਨੂੰ ਰਿਜ਼ੋਲਵ ਕੀਤਾ ਜਾ ਸਕਦਾ ਦੋਨਾਂ DGMO ਦੇ ਥਰੂ।
ਹੂੰ ਜੀ।
ਪਰ ਕਿਉਂਕਿ ਹੁਣ ਹੌਟ ਇੱਕ ਕਿਸਮ ਦੀ ਸਿਚੁਏਸ਼ਨ ਚੱਲ ਰਹੀ ਹੈ ਔਰ ਪਾਕਿਸਤਾਨੀ ਤਰਫੋਂ ਬਹੁਤ ਐਸਕਾਲੇਸ਼ਨ ਕੀਤਾ ਹੋਇਆ ਹੈ ਉਹਨੇ, ਉਦੋਂ ਬਾਅਦ ਸਾਨੂੰ ਉਹਦੇ ਉੱਤੇ ਰਿਐਕਸ਼ਨ ਕਰਨਾ ਪਿਆ, ਜਿਹਦੇ ਨਾਲ ਪਾਕਿਸਤਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ
ਫਿਰ ਉਹਨਾਂ ਦੇ DGMO ਨੇ ਸਾਡੇ DGMO ਨੂੰ ਰਿਕੁਐਸਟ ਕਰੀ ਗੱਲਬਾਤ ਕਰਨ ਵਾਸਤੇ ਔਰ ਉਸ ਰਿਕੁਐਸਟ ਦਾ ਸਾਡੀ ਸਰਕਾਰ ਨੇ ਮੰਨਿਆ ਔਰ 10 ਮਈ ਤੋਂ ਬਾਅਦ ਸੀਜ਼ ਫਾਇਰ ਦਾ ਹੁਕਮ ਹੋਇਆ, ਜਿਹਨੂੰ ਕਿ ਪਾਕਿਸਤਾਨ ਕਈ ਦਫਾ ਤੋੜ ਚੁੱਕਿਆ ਹੈ।
ਜੀ।
ਪਾਕਿਸਤਾਨ ਇੱਕ ਅਨਰਿਲਾਇਬਲ ਕੰਟਰੀ ਹੈ, ਇੱਕ ਅਨਸਟੇਬਲ ਕੰਟਰੀ ਹੈ।
ਹਾਲਾਂਕਿ ਉਹਨਾਂ ਨੇ ਅੱਜ 12 ਵਜੇ ਸਾਡੇ DGMO ਨਾਲ ਗੱਲ ਕਰਨੀ ਸੀ, ਉਹਨਾਂ ਦੇ DGMO ਨੇ, ਪਰ ਉਹ ਨਹੀਂ ਕੀਤੀ। ਸ਼ਾਇਦ ਉਹਨਾਂ ਦੇ ਕੋਈ ਇੰਟਰਨਲ ਹੋਰ ਇਸ਼ੂ ਆ ਗਿਆ ਹੋਵੇ, ਕੋਈ ਹੋਰ ਪ੍ਰੋਬਲਮ ਹੋ ਗਈ ਹੋਵੇ, ਜਿਸ ਕਰਕੇ ਇਹ ਗੱਲਬਾਤ ਅੱਜ ਨਹੀਂ ਹੋ ਸਕੀ ਤੇ ਸ਼ਾਇਦ ਬਾਅਦ ਦੇ ਵਿੱਚ ਕਿਸੇ ਟਾਈਮ ਅੱਜ ਜਾਂ ਕੱਲ੍ਹ ਹੋਏ।
ਬਿਲਕੁਲ ਹਰਬੰਤ ਸਿੰਘ ਜੀ, ਹੁਣ ਸਵਾਲ ਇਹੀ ਹੈ ਕਿ ਤੁਸੀਂ ਵੀ ਜਿਹੜਾ ਜ਼ਿਕਰ ਕਰ ਰਹੇ ਹੋ ਕਿ ਪਾਕਿਸਤਾਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਪਾਕਿਸਤਾਨ ਭਰੋਸੇ ਲਾਇਕ ਨਹੀਂ ਹੈ, ਕਿਉਂਕਿ ਜਿਹੜੀ ਉੱਥੋਂ ਦੀ ਆਰਮੀ ਵੀ ਹੈ ਉਹ ਸਿੱਧੇ ਤੌਰ ਤੇ ਜਿਵੇਂ ਆਪਣੇ ਦੇਸ਼ ਦੇ ਵਿੱਚ ਤਾਂ ਇੱਕ ਡਿਸਪਲਿਨ ਵੀ ਹੈ, ਹਾਲਾਂਕਿ ਖੁੱਲੀ ਛੂਟ ਦੇ ਦਿੱਤੀ ਗਈ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਿ ਜਗ੍ਹਾ ਤੁਸੀਂ ਤੈਅ ਕਰਨੀ ਆ, ਤਰੀਕਾ ਤੁਸੀਂ ਤੈਅ ਕਰਨਾ, ਸਮਾਂ ਤੁਸੀਂ ਤੈਅ ਕਰਨਾ ਕਿ ਕਿਵੇਂ ਅੱਤਵਾਦ ਨੂੰ ਤੇ ਅੱਤਵਾਦੀਆਂ ਨੂੰ ਜਵਾਬ ਦੇਣਾ ਹੈ। ਪਰ ਪਾਕਿਸਤਾਨ ਦੇ ਵਿੱਚ ਜਿਵੇਂ ਪਿਛਲੇ ਸਮੇਂ ਦੇ ਵਿੱਚ ਦੇਖਦੇ ਰਹੇ ਹਾਂ ਜਾਂ ਜੋ ਕੁਝ ਤਖਤਾ ਪਲਟ ਵਰਗੀਆਂ ਸਿਚੁਏਸ਼ਨਸ ਹੋਈਆਂ ਪਾਕਿਸਤਾਨ ਦੇ ਵਿੱਚ, ਤੇ ਹੁਣ ਵੀ ਇਸ ਵੇਲੇ ਐਨ ਐਂਡ ਪੁਆਇੰਟ ਤੇ ਆ ਕੇ ਗੱਲਬਾਤ ਦਾ ਟਲ ਜਾਣਾ, ਹਾਲਾਂਕਿ ਇਸ ਦੇ ਵੀ ਕੋਈ ਵੀ ਕਾਰਨ ਹੋ ਸਕਦੇ ਨੇ, ਪਰ ਉੱਥੇ ਅਜਿਹਾ ਨਹੀਂ ਹੈ ਕਿ ਉਹਨਾਂ ਤੇ ਵਿਸ਼ਵਾਸ ਕੀਤਾ ਜਾ ਸਕੇ।
ਬਿਲਕੁਲ ਠੀਕ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਪਾਕਿਸਤਾਨ ਇੱਕ ਅਨਸਟੇਬਲ ਕੰਟਰੀ ਹੈ।
ਜੀ।
ਉਹਨਾਂ ਦੀ ਆਰਮੀ ਦੇ ਵਿੱਚ ਵੀ ਫਿਸ਼ਰਸ ਨੇ। ਤੁਹਾਨੂੰ ਪਤਾ ਕਈ 2-3 ਸਾਲ ਪਹਿਲਾਂ ਉਹਨਾਂ ਦੇ ਲਾਹੌਰ ਦੇ ਕੋਰ ਕਮਾਂਡਰ ਦੇ ਘਰ ਦੇ ਉੱਤੇ ਅਟੈਕ ਕੀਤਾ ਗਿਆ ਸੀ ਔਰ ਆਰਮੀ ਦੇ ਵਿੱਚ ਵੀ ਉਹਨਾਂ ਦੀ ਇੱਕ ਡਿਵੀਜ਼ਨ ਹੋ ਸਕਦੀ ਹੈ ਤੇ ਉਸੇ ਡਿਵੀਜ਼ਨ ਦਾ ਸਦਕਾ ਇਹ ਹੈ ਕਿ ਉਹਨਾਂ ਦੀ ਸ਼ਾਇਦ ਕੰਸੈਂਸਸ ਨਾ ਬਣੇ ਕਿ ਹਿੰਦੁਸਤਾਨ ਨਾਲ ਕਿਸ ਤਰੀਕੇ ਨਾਲ ਡੀਲ ਕਰੀਏ, ਔਰ ਇਸੇ ਦੇ ਵਜ੍ਹਾ ਕਰਕੇ ਸ਼ਾਇਦ ਉਹਨਾਂ ਨੇ ਇਹ ਗੱਲਬਾਤ ਨਹੀਂ ਕੀਤੀ।
ਹੂੰ ਜੀ। ਹੂੰ
ਅਜੇ ਉਹ ਸੋਚ ਰਹੇ ਹੋਣਗੇ ਕਿ ਕਿਸ ਤਰ੍ਹਾਂ ਕਰੀਏ, ਕੀ ਕਰੀਏ, ਕੀ ਨਾ ਕਰੀਏ, ਤਾਂ ਇਸੇ ਸੋਚ ਵਿਚਾਰ ਦੇ ਵਿੱਚ ਸ਼ਾਇਦ ਉਹ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕੇ ਔਰ ਉਹਨਾਂ ਨੇ ਇਹ ਜਿਹੜੀ ਗੱਲਬਾਤ ਕਰਨੀ ਸੀ ਉਹਨੂੰ ਡਿਲੇ ਕਰ ਦਿੱਤਾ, ਜਿਹੜੀ ਬਾਅਦ ਵਿੱਚ ਹੋ ਸਕਦੀ ਹੈ, ਅੱਜ, ਕੱਲ੍ਹ ਜਾਂ ਅੱਜ ਤੋਂ ਬਾਅਦ।
ਜੀ। ਹੂੰ ਹਰਬੰਤ ਸਿੰਘ ਜੀ, ਜਿਵੇਂ ਹੁਣ ਅਮਰੀਕਾ ਦੇ ਵੱਲੋਂ ਕਹਿ ਸਕਦੇ ਹਾਂ ਕਿ ਇੱਕ ਭੂਮਿਕਾ ਨਿਭਾਈ ਗਈ ਹੈ, ਤਾਂ ਜਦੋਂ ਇਸ ਤਰ੍ਹਾਂ ਦੀਆਂ 1965 ਦੀ ਗੱਲ ਹੋਵੇ, 1971 ਦੀ ਗੱਲ ਹੋਵੇ, ਆਪਸ ਦੇ ਵਿੱਚ ਸਿੱਧੀ ਵਾਰ ਹੋਈ, ਤੇ ਹੁਣ ਜਿਹੜੀ ਸਿਚੁਏਸ਼ਨ ਸੀ ਉਹ ਅਨਡਿਕਲੇਅਰਡ ਵਾਰ ਵਰਗੀ ਸੀ, ਤੇ ਇੱਕ ਹੋਰ ਜੋ ਭਾਰਤ ਦੇ ਵੱਲੋਂ ਫੈਸਲਾ ਕੀਤਾ ਗਿਆ ਕਿ ਜੇ ਕੋਈ ਅੱਤਵਾਦੀ ਹਮਲਾ ਹੋਏਗਾ ਤੇ ਜੇ ਉਸ ਦੇ ਪਿੱਛੇ ਕਿਸੇ ਦੇਸ਼ ਦੀ ਪੁਸ਼ਤ ਪਨਾਹੀ ਹੋਵੇਗੀ, ਭਾਵੇਂ ਪਾਕਿਸਤਾਨ ਦੀ ਹੋਵੇ, ਤਾਂ ਉਸ ਨੂੰ ਐਕਟ ਆਫ ਵਾਰ ਸਮਝਿਆ ਜਾਵੇਗਾ। ਇਸ ਨੂੰ ਕਿਵੇਂ ਸਮਝਿਆ ਜਾਵੇ ਹੁਣ?
ਬਿਲਕੁਲ ਠੀਕ, ਕਿਉਂਕਿ ਪਾਕਿਸਤਾਨ ਨੇ ਕਈ ਸਾਲਾਂ ਤੋਂ ਇੱਕ ਸਟ੍ਰੈਟਜੀ ਬਣਾਈ ਹੋਈ ਹੈ to bleed India with 1000 cuts.
ਹੂੰ
ਉਸੇ ਸਟ੍ਰੈਟਜੀ ਅਗੇਂਸਟ ਉਹ ਸਾਡੇ ਕਈ ਟੈਰਰਿਸਟ ਅਟੈਕ ਕਰਾਉਂਦੇ ਰਹੇ ਨੇ। 1998 ਤੋਂ ਲੈ ਕੇ ਹੁਣ ਤੱਕ ਵੱਡੇ ਛੋਟੇ ਕਿੰਨੇ ਅਟੈਕ ਹੋਏ ਨੇ। ਪਾਰਲੀਮੈਂਟ ਦੇ ਉੱਤੇ ਹੋਇਆ 2001 ਦੇ ਵਿੱਚ, ਉਦੋਂ ਬਾਅਦ ਬੰਬੇ ਹੋਇਆ, ਉਦੋਂ ਬਾਅਦ ਕਈ ਜਗ੍ਹਾ ਹੋਰ ਹੋਇਆ, ਅਸ਼ਕਰ ਧਾਮ ਹੋਇਆ, ਪਠਾਨਕੋਟ ਹੋਇਆ, ਕਈ ਜਗ੍ਹਾ ਉਰੀ ਹੋਇਆ, ਪੁਲਵਾਮਾ ਹੋਇਆ ਤੇ ਹੁਣ ਪਹਿਲਗਾਮ ਹੋਇਆ।
ਜੀ ਬਿਲਕੁਲ ਜੀ, ਠੀਕ ਹੈ।
ਉਹ ਹਰੇਕ ਅਟੈਕ ਦੇ ਵਿੱਚ ਸਾਨੂੰ ਬਲੀਡ ਕਰ ਰਹੇ ਨੇ ਤਾਂ ਕਿ ਅਸੀਂ ਵੀਕ ਹੁੰਦੇ ਰਹੀਏ।
ਹੂੰ
ਪਹਿਲਾਂ ਅਸੀਂ ਰਿਐਕਟ ਨਹੀਂ ਕੀਤਾ ਸੀ, ਪਰ ਉਰੀ ਤੋਂ ਬਾਅਦ ਅਸੀਂ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਕਿ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਇਹ ਸਾਨੂੰ ਐਕਸੈਪਟੇਬਲ ਨਹੀਂ ਹੈ।
ਉਸ ਤੋਂ ਬਾਅਦ ਅਸੀਂ ਸਰਜੀਕਲ ਸਟ੍ਰਾਈਕ ਕਰਕੇ ਪਹਿਲੀ ਵਾਰ ਓਪਨਲੀ ਸੀਜ਼ ਫਾਇਰ ਲਾਈਨ ਨੂੰ, ਸੌਰੀ, ਲਾਈਨ ਆਫ ਕੰਟਰੋਲ ਨੂੰ ਪਾਰ ਕੀਤਾ ਤੇ ਉਹਨਾਂ ਦੇ ਟੈਰਰਿਸਟ ਕੈਂਪਾਂ ਦੇ ਲਾਂਚ ਪੈਡ ਦੇ ਉੱਤੇ ਹਮਲਾ ਕਰਤਾ। ਹਾਲਾਂਕਿ ਇਹ ਇੱਕ ਸ਼ੈਲੋ ਸਟ੍ਰਾਈਕ ਸੀ, ਪਰ ਇਹ ਇੱਕ ਮੈਸੇਜ ਸੀ ਕਿ ਅਸੀਂ ਇਹ ਐਕਸੈਪਟ ਨਹੀਂ ਕਰਾਂਗੇ ਕਿ ਤੁਹਾਡੇ ਟੈਰਰਿਸਟ ਆ ਕੇ ਸਾਡੇ ਨੁਕਸਾਨ ਕਰਨ।
ਜੀ।
ਇਹ ਉਹਨਾਂ ਨੂੰ ਇੱਕ ਮੈਸੇਜ ਦੇਣ ਦਾ ਤਰੀਕਾ ਸੀ, ਪਰ ਉਹਨਾਂ ਨੇ ਮੈਸੇਜ ਨਹੀਂ ਲਿਆ ਔਰ ਕੁਝ ਸਾਲਾਂ ਬਾਅਦ, 3 ਸਾਲਾਂ ਬਾਅਦ ਉਹਨਾਂ ਨੇ ਪੁਲਵਾਮਾ ਦਾ ਵੱਡਾ ਐਕਸ਼ਨ ਕੀਤਾ, ਜਿਹਦੇ ਵਿੱਚ ਸਾਡੇ ਤਕਰੀਬਨ 40 CRPF ਦੇ ਜਵਾਨ ਸ਼ਹੀਦ ਹੋ ਗਏ। ਉਦੋਂ ਬਾਅਦ ਫਿਰ ਸਾਨੂੰ ਮਜਬੂਰ ਹੋ ਕੇ ਵੱਡਾ ਐਕਸ਼ਨ ਕਰਨਾ ਪਿਆ, ਬਾਲਾਕੋਟ, ਜਿੱਥੇ ਉਹਨਾਂ ਦਾ ਟੈਰਰਿਸਟ ਕੈਂਪ ਸੀ, ਉਹਦੇ ਉੱਤੇ ਬਾਈ ਏਅਰ ਅਟੈਕ ਕਰਨਾ ਪਿਆ।
ਜੀ।
ਇਹ ਯਾਦ ਰਹੇ ਕਿ ਬਾਲਾਕੋਟ ਕਸ਼ਮੀਰ ਦੇ ਵਿੱਚ ਨਹੀਂ ਹੈ, ਉਹ ਪ੍ਰੋਪਰ ਪਾਕਿਸਤਾਨ KPK, ਜਿਹਨੂੰ ਖੈਬਰ ਪਖਤੂਨਖਵਾ ਕਹਿੰਦੇ ਨੇ, ਉੱਥੇ ਹੈ। ਇਹ ਮੈਸੇਜ ਸੀ ਕਿ ਤੁਸੀਂ ਸਾਡੇ ਨਾਲ ਜੇ ਇਸ ਤਰ੍ਹਾਂ ਹੀ ਕਰਦੇ ਰਹੋਗੇ, ਅਸੀਂ ਤੁਹਾਨੂੰ ਤੁਹਾਡੀ ਟੈਰੀਟਰੀ ਦੇ ਵਿੱਚ ਆ ਕੇ ਮਾਰਾਂਗੇ, ਜਿਹੜਾ ਅਸੀਂ ਬਾਈ ਏਅਰ ਮਾਰਿਆ। ਉਦੋਂ ਬਾਅਦ ਐਕਸਪੈਕਟ ਕੀਤਾ ਜਾਂਦਾ ਸੀ ਕਿ ਉਹ ਸਬਕ ਸਿੱਖ ਜਾਣਗੇ ਤੇ ਅੱਗੇ ਨਹੀਂ ਕੁਛ ਕਰਨਗੇ, ਪਰ ਜਿਹੜਾ 22 ਅਪ੍ਰੈਲ ਨੂੰ ਉਹਨਾਂ ਨੇ ਬਹੁਤ ਹੀ ਘਿਨਾਉਣਾ ਕੰਮ ਕੀਤਾ, ਸਾਡੇ ਇਨੋਸੈਂਟ ਟੂਰਿਸਟ ਨੂੰ ਟਾਰਗੇਟ ਕੀਤਾ, ਇਹ ਬਹੁਤ ਬੁਰਾ ਸੀ।
ਜੀ।
ਉਦੋਂ ਪਹਿਲਾਂ ਉਹ ਜਿੰਨੇ ਅਟੈਕ ਕਰਦੇ ਸੀ, ਉਹ by and large security force ਦੇ ਅਗੇਂਸਟ ਕਰਦੇ ਸੀ ਜਾਂ ਗਵਰਨਮੈਂਟ ਦੀ ਆਰਗੇਨਾਈਜੇਸ਼ਨ ਦੇ ਅਗੇਂਸਟ ਕਰਦੇ ਸੀ ਜਾਂ ਹਿੰਦੂ ਦੇ ਅਗੇਂਸਟ ਕਰਦੇ ਸੀ, ਪਰ ਇਨੋਸੈਂਟ ਟੂਰਿਸਟ ਨੂੰ ਉਹਨਾਂ ਨੇ ਕਿਉਂ ਕਦੇ ਨਹੀਂ ਟੱਚ ਕੀਤਾ? ਕਿਉਂਕਿ ਪਾਕਿਸਤਾਨ, ਸਾਰੀ ਕਸ਼ਮੀਰ ਦੀ ਜਿੰਨੀ ਵੀ ਇਕਨੋਮੀ ਹੈ, ਉਹ ਟੂਰਿਜ਼ਮ ਉੱਤੇ ਡਿਪੈਂਡੈਂਟ ਹੈ। ਇਸ ਕਰਕੇ ਇਹ ਸੋਚਿਆ ਜਾਂਦਾ ਸੀ ਕਿ ਉਹ ਟੂਰਿਸਟ ਨੂੰ ਟੱਚ ਨਹੀਂ ਕਰਨਗੇ ਔਰ ਨਾ ਹੀ ਉਹਨਾਂ ਨੇ ਇੰਨੇ ਸਾਲ ਕੀਤਾ। ਪਰ ਹੁਣ ਉਹਨਾਂ ਦਾ ਬਿਲਕੁਲ ਮਾਈਂਡ ਚੇਂਜ ਹੋਇਆ ਲੱਗਦਾ ਹੈ ਤੇ ਉਹਨਾਂ ਨੇ ਟੂਰਿਸਟ ਨੂੰ not only attack ਕੀਤਾ, ਬਲਕਿ ਉਹਨੂੰ ਧਰਮ ਦੇ ਆਧਾਰ ਤੇ ਮਾਰਿਆ, ਪਹਿਚਾਣ ਕਰਕੇ, ਪੂਰਾ ਗਰੰਟੀ ਕਰਕੇ ਕਿ ਹਿੰਦੂ ਨੇ ਉਹਨਾਂ ਨੂੰ ਮਾਰਿਆ ਤੇ ਦੂਜਿਆਂ ਨੂੰ ਨਹੀਂ ਮਾਰਿਆ।
ਜੀ।
ਤੇ ਇਸ ਨਾਲ ਸਾਨੂੰ ਬਹੁਤ ਦੁੱਖ ਪਹੁੰਚਿਆ ਔਰ ਸਾਡੀ ਸਰਕਾਰ ਨੇ ਫਿਰ ਤਕੜਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ, ਕੋਸ਼ਿਸ਼ ਨਹੀਂ ਬਲਕਿ ਕੀਤਾ, ਜਿਹੜੀ ਸੱਤ ਸੱਤ
ਬਿਲਕੁਲ ਤਕੜਾ ਜਵਾਬ ਦਿੱਤਾ ਹੈ। ਬ੍ਰਿਗੇਡੀਅਰ ਹਰਵੰਤ ਸਿੰਘ ਜੀ, ਥੋੜਾ ਜਿਹਾ ਮੈਂ ਆਪਣੇ ਜਿਹੜੀ ਭਾਰਤ ਦੀ ਇਸ ਵੇਲੇ ਪਾਵਰ ਹੈ, ਖਾਸ ਕਰ ਭਾਰਤ ਕੋਲ ਜਿਹੜੇ ਹਥਿਆਰ ਨੇ, ਜਿਹੜੇ ਇਕਵਿਪਮੈਂਟਸ ਨੇ, ਉਸ ਬਾਰੇ ਗੱਲਬਾਤ ਕਰਨੀ ਚਾਹੁੰਦੇ ਹਾਂ, ਕਿਉਂਕਿ ਬਹੁਤ ਸਾਰੇ ਡਰੋਨ ਅਟੈਕ ਹੋਏ ਜਾਂ ਮਿਜ਼ਾਈਲਸ ਜਿਹੜੀਆਂ ਆਈਆਂ, ਫਤਿਹ 2 ਆਈ, ਭਾਰਤ ਦੇ ਵੱਲੋਂ ਹਵਾ ਦੇ ਵਿੱਚ ਹੀ ਮਾਰ ਕਰਕੇ ਉਹਨਾਂ ਨੂੰ ਗਿਰਾ ਦਿੱਤਾ ਗਿਆ। ਹਵਾ ਦੇ ਵਿੱਚ ਹੀ ਜਿਹੜਾ ਆਪਣਾ ਏਅਰ ਡਿਫੈਂਸ ਸਿਸਟਮ ਹੈ ਉਸ ਦੇ ਨਾਲ ਜਾਂ ਰਡਾਰ ਸਿਸਟਮ ਹੈ ਉਸ ਦੇ ਨਾਲ S-400 ਦੀ ਬਹੁਤ ਗੱਲਬਾਤ ਹੋ ਰਹੀ ਹੈ। ਭਾਰਤ ਪੂਰੀ ਤਰ੍ਹਾਂ ਸਮਰੱਥ ਹੈ ਕਿ ਜੇ ਕੋਈ ਅਜਿਹਾ ਪਾਕਿਸਤਾਨ ਜੁਰਤ ਕਰਦਾ ਹੈ ਤਾਂ ਉਸ ਨੂੰ ਇਸ ਤਰ੍ਹਾਂ ਦਾ ਮੂੰਹ ਤੋੜਵਾਂ ਜਵਾਬ ਮਿਲੇਗਾ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਥਾਵਾਂ ਤੇ ਖੇਤਾਂ ਦੇ ਵਿੱਚ ਉਹਨਾਂ ਦੇ ਟੁਕੜੇ ਮਿਲੇ ਜਾਂ ਕੁਝ ਜਿਹੜੀਆਂ ਐਕਟਿਵ ਵੀ ਸੀ ਜਿਹੜੀਆਂ ਮਿਜ਼ਾਈਲਸ ਸੀਗੀਆਂ। ਤੇ ਜੇਕਰ ਹਥਿਆਰਾਂ ਦੀ ਗੱਲ ਕੀਤੀ ਜਾਵੇ, ਪਾਕਿਸਤਾਨ ਤੇ ਭਾਰਤ ਦੋਵੇਂ ਦੇਸ਼ ਕਿੱਥੇ ਖੜੇ ਨੇ?
ਜਦੋਂ ਅਸੀਂ ਉਹਨਾਂ ਦੇ ਟੈਰਰਿਸਟ ਕੈਂਪਾਂ ਦੇ ਉੱਤੇ ਅਟੈਕ ਕੀਤਾ, ਜਿਹਦੇ ਚ 9 ਲੋਕੇਸ਼ਨ ਨੂੰ ਤਬਾਹ ਕੀਤਾ। ਇਹ ਸਾਨੂੰ ਗਰੰਟੀ ਸੀ ਕਿ ਉਹ ਰਿਐਕਟ ਕਰੇਗਾ, ਉਹ ਰਿਸਪੌਂਡ ਕਰੇਗਾ, ਔਰ ਉਹਨੇ ਇੱਕ ਦੋ ਦਿਨ ਬਾਅਦ ਰਿਸਪੌਂਡ ਕੀਤਾ, ਜਿਹਦੇ ਵਾਸਤੇ ਅਸੀਂ ਤਿਆਰ ਸੀ।
ਜੀ
ਉਹਨਾਂ ਨੇ ਡਰੋਨ ਦੇ ਥਰੂ, ਮਿਸਾਈਲ ਦੇ ਥਰੂ ਸਾਡੇ ਤੇ ਬਹੁਤ ਅਟੈਕ ਕੀਤੇ ਔਰ ਸਾਡੀ ਜੋ ਏਅਰ ਡਿਫੈਂਸ ਸਿਸਟਮ ਹੈ, ਉਹ ਇੰਨਾ ਮਜ਼ਬੂਤ ਹੈ ਕਿ ਅਸੀਂ ਉਹਨਾਂ ਦੇ ਸਾਰੇ ਜੋ ਅਟੈਕ ਸੀ ਮਿਸਾਈਲ ਦੇ ਤੇ ਡਰੋਨ ਦੇ, ਉਹ ਨਾਕਾਮ ਕਰ ਦਿੱਤੇ। ਜਿੱਥੋਂ ਤੱਕ ਹਥਿਆਰਾਂ ਦਾ ਸਵਾਲ ਹੈ, ਸਾਡੇ ਹਥਿਆਰ ਉਹਨਾਂ ਨਾਲੋਂ ਬਹੁਤ ਚੰਗੇ ਨੇ। ਸਾਡਾ ਜਿਹੜਾ ਸਿਸਟਮ ਹੈ, ਜਿਸ ਤਰ੍ਹਾਂ ਕਿ S-400, ਆਕਾਸ਼ ਮਿਸਾਈਲ, ਹੋਰ ਕਿੰਨੇ ਕਿਸਮ ਦੇ ਮਿਸਾਈਲ, ਜਿਹੜਾ ਕਿ ਮੈਂ ਅਜੇ ਸਾਰਾ ਪੂਰਾ ਦੇ ਨਾਂ ਨਹੀਂ ਲਾਉਣਾ ਚਾਹੁੰਦਾ, ਉਹ ਉਹਨਾਂ ਨਾਲੋਂ ਬਹੁਤ ਚੰਗੇ ਨੇ ਔਰ ਕਿਸੇ ਹਿੰਦੁਸਤਾਨੀ ਨੂੰ ਡਰਨ ਦੀ ਲੋੜ ਨਹੀਂ।
ਜੀ
ਉਹਨਾਂ ਦਾ ਕੋਈ ਸਾਡੇ ਤੇ ਹਮਲਾ ਕਾਮਯਾਬ ਨਹੀਂ ਹੋਏਗਾ ਔਰ ਅਸੀਂ ਉਹਨਾਂ ਨੂੰ ਨਿਊਟਰਲਾਈਜ਼ ਕਰ ਲਾਂਗੇ, ਕਿਉਂਕਿ ਸਾਡਾ ਫੌਜ ਦਾ ਸਿਸਟਮ ਏਅਰ ਡਿਫੈਂਸ ਬਹੁਤ ਚੰਗਾ ਹੈ, ਸਾਡੀ ਏਅਰ ਫੋਰਸ ਦਾ ਸਿਸਟਮ ਇਹ ਉਹਨਾਂ ਦੇ ਵੀ ਏਅਰ ਡਿਫੈਂਸ ਬਹੁਤ ਚੰਗਾ ਹੈ ਤੇ ਇਸ ਕਰਕੇ ਕੰਟਰੀ 'ਚ ਕਿਸੇ ਕਿਸਮ ਦੀ ਫਿਕਰ ਕਰਨ ਦੀ ਲੋੜ ਨਹੀਂ। ਔਰ ਇਸੇ ਕਰਕੇ, ਕਿਉਂਕਿ ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਅਸੀਂ ਉਹਨਾਂ ਦੇ ਏਅਰ ਡਿਫੈਂਸ ਨੂੰ ਨਿਊਟਰਲਾਈਜ਼ ਕੀਤਾ, ਜਿਹੜੇ ਉਹਨਾਂ ਦੇ ਰਡਾਰ ਸੀ, ਹੋਰ ਏਅਰ ਡਿਫੈਂਸ ਸਿਸਟਮ ਵੀ ਉਹਨਾਂ ਨੂੰ ਤਬਾਹ ਕੀਤਾ ਔਰ ਇਸੇ ਕਰਕੇ ਉਹ ਮਜਬੂਰ ਹੋ ਗਏ ਕਿ ਉਹ ਸਾਡੇ ਨਾਲ ਸੀਜ਼ ਫਾਇਰ ਦੀ ਗੱਲ ਕਰਨ, ਜਿਹੜੀ ਕਿ 10 ਮਈ ਨੂੰ ਹੋਈ।
ਬ੍ਰਿਗੇਡੀਅਰ ਸਾਹਿਬ, ਤੁਹਾਡਾ ਲੰਮਾ ਚੌੜਾ ਤਜਰਬਾ ਏ, ਤੁਸੀਂ ਬਹੁਤ ਸਾਰੀਆਂ ਜੰਗਾਂ ਜਿਹੜੀਆਂ ਦੇਖੀਆਂ ਹੋਣਗੀਆਂ, ਉਹਦੇ ਬਾਰੇ ਵੀ ਜ਼ਰੂਰ ਦੱਸਿਓ। ਪਰ ਰੂਪਰੇਖਾ ਬਦਲੀ ਹੈ ਪਹਿਲਾਂ ਨਾਲੋਂ ਤੇ ਹੁਣ ਨਾਲੋਂ ਦੋਹਾਂ ਜਿਹੜੇ ਦੇਸ਼ ਨੇ, ਚਾਹੇ 1965 ਅਤੇ 71 ਤੋਂ ਬਾਅਦ 1999 ਦੇ ਵਿੱਚ ਕਾਰਗਿਲ ਵਾਰ ਹੁੰਦੀ ਹੈ, ਪਰ ਕਾਰਗਿਲ ਵਾਰ ਦੀ ਇੱਕ ਅਲੱਗ ਤਰ੍ਹਾਂ ਦੀ ਸੀਗੀ, ਕਿਉਂਕਿ ਉੱਥੇ ਜਿਹੜੀਆਂ ਪਹਾੜੀਆਂ ਤੇ ਕਹਿ ਲਈਏ ਜਾਂ ਬਫੋਰਸ ਤੋਪਸ ਦੇ ਨਾਲ ਆਪਾਂ ਉਹਨਾਂ ਦਾ ਜਵਾਬ ਦਿੱਤਾ। ਪਰ ਹੁਣ ਜੋ ਪਿਛਲੇ ਸਮੇਂ ਦੇ ਵਿੱਚ ਬਹੁਤ ਚੇਂਜਿਸ ਆ ਗਈਆਂ ਨੇ, ਤਬਦੀਲੀ ਆ ਗਈ ਹੈ, ਹੁਣ ਤਾਂ ਸਾਰਾ ਕੁਝ ਬਟਨਾਂ ਤੇ ਰਹਿ ਗਿਆ ਇੱਕ ਤਰ੍ਹਾਂ ਦੇ ਨਾਲ ਕਿ ਬਟਨ ਦਬੋ, ਪੁਸ਼ ਕਰੋ।
ਹੁਣ ਤੇ ਪਿਛਲੇ ਜ਼ਮਾਨੇ ਦੀ ਵਾਰਫੇਅਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ।
ਜੀ
ਮੈਂ 65, 71 ਲੜਾਈਆਂ ਲੜੀਆਂ ਨੇ।
ਜੀ
ਉਹ ਲੜਾਈਆਂ by and large ground based ਹੁੰਦੀਆਂ ਸੀ, ਗਰਾਊਂਡ ਦੀਆਂ ਫੋਰਸਸ ਲੜਦੀਆਂ ਸੀ, ਏਅਰ ਫੋਰਸਸ ਆਪਣੇ ਆਪ ਲੜਦੀਆਂ ਸੀ ਏਅਰ ਸਿਕਿਉਰਿਟੀ ਵਾਸਤੇ ਜਾਂ ਗਰਾਊਂਡ ਫੋਰਸਸ ਨੂੰ ਸਪੋਰਟ ਕਰਨ ਵਾਸਤੇ।
ਹੂੰ ਜੀ
ਪਰ ਅੱਜ ਕੱਲ੍ਹ ਦੀਆਂ ਜਿਹੜੀਆਂ ਲੜਾਈਆਂ ਨੇ, ਉਹਦੇ ਵਿੱਚ ਗਰਾਊਂਡ ਫੋਰਸ ਨੂੰ ਆਪਣੇ ਕੰਟੈਕਟ ਕਰਨ ਦੀ ਜ਼ਰੂਰਤ ਨਹੀਂ ਹੈ।
ਹੂੰ
ਅੱਜ ਕੱਲ੍ਹ ਦੀਆਂ ਜਿਹੜੀਆਂ ਲੜਾਈਆਂ ਨੇ, ਉਹ ਬਾਈ ਐਂਡ ਲਾਰਜ ਏਅਰ ਤੇ ਇਲੈਕਟ੍ਰੋਨਿਕਸ ਨਾਲ ਹੁੰਦੀਆਂ ਨੇ।
ਜੀ
ਮਿਸਾਈਲਸ, ਆਪਣੇ ਡਰੋਨਸ, ਹੋਰ ਜਿੰਨੇ ਵੀ ਚੀਜ਼ਾਂ ਨੇ, ਇਹ ਇਲੈਕਟ੍ਰੋਨਿਕਲੀ ਕੰਟਰੋਲ ਹੁੰਦੇ ਨੇ, ਇਲੈਕਟ੍ਰੋਨਿਕਲੀ ਗਾਈਡ ਹੁੰਦੇ ਨੇ ਔਰ ਇਲੈਕਟ੍ਰੋਨਿਕਲੀ ਇਹ ਟਾਰਗੇਟ ਨੂੰ ਲੱਭਦੀਆਂ ਤੇ ਟਾਰਗੇਟ ਤੇ ਐਕਸ਼ਨ ਲੈਂਦੀਆਂ ਨੇ।
ਜੀ ਜੀ
ਤੋਂ ਹੁਣ ਜਿਹੜੀ ਲੜਾਈ ਹੈ, ਇਹ ਟੈਕਨੋਲੋਜੀ ਦੀ ਲੜਾਈ ਹੈ।
ਹੂੰ
ਹਾਲਾਂਕਿ ਟੈਕਨੋਲੋਜੀ ਉਸ ਟਾਈਮ ਵੀ ਸੀ, ਪਰ ਉਸ ਟਾਈਮ ਦੀ ਟੈਕਨੋਲੋਜੀ ਕੰਪੈਰੀਟਿਵਲੀ ਬਹੁਤ ਲੋ ਲੈਵਲ ਦੀ ਸੀ। ਅੱਜ ਕੱਲ੍ਹ ਦੀ ਟੈਕਨੋਲੋਜੀ ਬਹੁਤ ਹਾਈ ਲੈਵਲ ਹੈ ਔਰ ਇਸ ਲੈਵਲ ਦੇ ਵਿੱਚ ਹੁਣ ਜੋ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ, ਇਹ ਬਹੁਤ ਜ਼ਿਆਦਾ ਰੋਲ ਪਲੇ ਕਰ ਰਹੀ ਹੈ ਤੇ ਕਰਦੀ ਰਹੇਗੀ ਔਰ ਇਹਦਾ ਰੋਲ ਦਿਨ ਬ ਦਿਨ ਵੱਧਦਾ ਜਾਏਗਾ।
ਜੀ
ਇਹਦਾ ਕਹਿਣ ਦਾ ਮਤਲਬ ਇਹ ਨਹੀਂ ਕਿ ਗਰਾਊਂਡ ਫੋਰਸ ਦੀ ਤਾਂ ਜੋ ਹੈ ਵੈਲਿਊ ਘੱਟ ਕਮ ਹੋ ਰਹੀ ਹੈ। ਗਰਾਊਂਡ ਫੋਰਸ ਦੀ ਆਪਣੀ ਵੈਲਿਊ ਹੈ ਔਰ ਉਹ ਵੈਲਿਊ ਰਹੇਗੀ, ਕਿਉਂਕਿ ਇਵੈਂਚੁਅਲੀ ਜਿਹੜਾ ਫੈਸਲਾ ਕਰਨਾ ਹੈ ਉਹ ਬੂਟਸ ਔਨ the ground ਹੀ ਕਰਨਗੇ। ਟੈਕਨੋਲੋਜੀ ਮਦਦ ਕਰਦੀ ਹੈ, ਟੈਕਨੋਲੋਜੀ ਬਹੁਤ ਜ਼ਰੂਰੀ ਹੈ, ਪਰ ਫਾਈਨਲ ਜਿਹੜਾ ਸਟੈਪ ਹੈ ਉਹ ਗਰਾਊਂਡ ਫੋਰਸ ਦਾ ਹੋਏਗਾ, ਜਿਹਦੀ ਅਜੇ ਤੱਕ ਲੋੜ ਨਹੀਂ ਪਈ। ਜਦੋਂ ਅਸੀਂ ਇਲੈਕਟ੍ਰੋਨਿਕ ਵਾਰ ਤੇ ਮਿਸਾਈਲ ਵਾਰ, ਆਪਣਾ ਡਰੋਨ ਵਾਰ ਜਿੱਤ ਲਵਾਂਗੇ, ਫਿਰ ਜੇ ਸਾਡੀ ਸਰਕਾਰ ਦਾ ਹੁਕਮ ਹੋਇਆ ਤੇ ਫਿਰ ਗਰਾਊਂਡ ਫੋਰਸਸ ਵੀ ਪਾਕਿਸਤਾਨ ਦਾ ਇਲਾਕਾ ਕੈਪਚਰ ਕਰਨਗੀਆਂ।
ਬ੍ਰਿਗੇਡੀਅਰ ਸਾਹਿਬ, ਹਾਲਾਂਕਿ ਇਸ ਦੀ ਪ੍ਰੈਡਿਕਸ਼ਨ ਕਰਨਾ ਤਾਂ ਮੁਸ਼ਕਲ ਹੁੰਦਾ, ਪਰ ਜਿਵੇਂ ਦੇ ਹੁਣ ਹਾਲਾਤ ਨੇ ਪਾਕਿਸਤਾਨ ਦੇ ਜਾਂ ਭਾਰਤ ਜਿਹੜਾ ਇੱਕ ਤਗੜੇ ਮੁਲਕਾਂ ਦੇ ਵਿੱਚੋਂ ਸ਼ੁਮਾਰ ਹੈ ਭਾਰਤ, ਜਾਂ ਭਾਰਤ ਨੂੰ ਬਹੁਤ ਸਾਰੇ ਮੁਲਕਾਂ ਦੀ ਸਪੋਰਟ ਵੀ ਹੈ, ਜਿਵੇਂ ਪਾਕਿਸਤਾਨ ਦੇ ਅੰਦਰ ਆਪਣੀ ਖਾਨਾ ਜੰਗੀ ਹੈ, ਉੱਥੇ ਬਲੋਚ ਜਿਹੜੀ ਲਿਬਰੇਸ਼ਨ ਆਰਮੀ ਹੈ ਉਹਦੇ ਨਾਲ ਵੀ ਪਾਕਿਸਤਾਨ ਦੇ ਅੰਦਰ ਬਹੁਤੇ ਚੰਗੇ ਜਿਹੜੇ ਨੇ ਇਸ ਵੇਲੇ ਆਪਸ ਦੇ ਵਿੱਚ ਉਹਨਾਂ ਦੀ ਲੜਾਈ ਹੈ, ਤੇ ਉਸ ਦੇ ਵਿੱਚ ਹੀ ਭਾਰਤ ਦੇ ਨਾਲ ਉਹਨਾਂ ਦੇ ਵੱਲੋਂ ਸੀਜ਼ ਫਾਇਰ ਦਾ ਉਲੰਘਣ ਕਰਨਾ, ਕੀ ਦੁਬਾਰਾ ਵੀ ਅਜਿਹੀ ਹਿਮਾਕਤ ਕਰ ਸਕਦਾ? ਤਾਂ ਹੁਣ ਸਮਝਿਆ ਜਾਵੇ ਕਿ ਹਾਲੇ ਹੁਣ ਸ਼ਾਂਤੀ ਹੈ ਇਸ ਵੇਲੇ ਤੱਕ।
ਦੇਖੋ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪਾਕਿਸਤਾਨ ਇੱਕ ਅਨਸਟੇਬਲ ਕੰਟਰੀ ਹੈ। ਪਾਕਿਸਤਾਨ ਦੇ ਵਿੱਚ ਬਹੁਤ ਗੜਬੜ ਹੋ ਰਹੀ ਹੈ। ਬਲੂਚਿਸਤਾਨ ਦੇ ਵਿੱਚ ਆਲਮੋਸਟ ਜੰਗ ਜੈਸੀ ਹਾਲਤ ਹੈ। ਬਲੂਚ ਲਿਬਰੇਸ਼ਨ ਆਰਮੀ ਬਲੂਚਿਸਤਾਨ ਨੂੰ ਲਿਬਰੇਟ ਕਰਨਾ ਚਾਹੁੰਦੀ ਹੈ। ਉੱਥੇ ਲਿਬਰੇਸ਼ਨ ਸਟਰਗਲ ਕਈ ਸਾਲਾਂ ਤੋਂ ਚੱਲ ਰਹੀ ਹੈ। KPK, ਜਿਸ ਨੂੰ ਖੈਬਰ ਪਖਤੂਨਖਵਾ ਕਹਿੰਦੇ ਨੇ, ਉੱਥੇ ਤਾਲਿਬਾਨ ਔਰ ਪਾਕਿਸਤਾਨ ਦੀ ਫੌਜ ਦੇ ਅਗੇਂਸਟ ਜੰਗ ਹੋ ਰਿਹਾ ਹੈ ਔਰ ਉੱਥੇ ਵੀ ਪਾਕਿਸਤਾਨ ਦੀ ਫੌਜ ਨੂੰ ਬਹੁਤ ਨੁਕਸਾਨ ਹੋਇਆ। ਹੁਣ ਸਿੰਧ ਦੇ ਵਿੱਚ ਵੀ ਐਜੀਟੇਸ਼ਨ ਸ਼ੁਰੂ ਹੋ ਰਹੀ ਹੈ। ਤਾਂ ਇਸ ਕਰਕੇ ਪਾਕਿਸਤਾਨ ਦੀ ਇੰਟਰਨਲ ਸਿਚੁਏਸ਼ਨ ਬਹੁਤ ਖਰਾਬ ਹੈ ਔਰ ਆਪਣੇ ਲੋਕਾਂ ਦੀ ਅਟੈਂਸ਼ਨ ਦੂਜੇ ਪਾਸੇ ਕਰਨ ਵਾਸਤੇ ਪਾਕਿਸਤਾਨ ਸਾਡੇ ਅਗੇਂਸਟ ਕੁਛ ਨਾ ਕੁਛ ਕਾਰਵਾਈ ਕਰ ਰਿਹਾ ਹੈ। ਕਈ ਲੋਕਾਂ ਦਾ ਕਹਿਣਾ ਹੈ ਕਿ ਜੇ ਪਹਿਲਗਾਮ ਦੇ ਵਿੱਚ ਕਾਰਵਾਈ ਹੋਈ ਹੈ, ਉਹਨਾਂ ਨੇ ਆਪਣੇ ਇੰਟਰਨਲ ਪ੍ਰੋਬਲਮ ਨੂੰ ਇੱਧਰ ਡਾਇਵਰਟ ਕਰਨ ਵਾਸਤੇ ਕੀਤੀ ਹੈ ਤਾਂ ਕਿ ਆਮ ਜਨਤਾ ਦਾ ਧਿਆਨ ਇੱਧਰ ਹੋ ਜਾਏ ਜਦੋਂ ਅਸੀਂ ਰਿਐਕਸ਼ਨ ਕਰਾਂਗੇ। ਤੇ ਪਾਕਿਸਤਾਨ ਅਨਸਟੇਬਲ ਤੇ ਅਨਰਿਲਾਇਬਲ ਕੰਟਰੀ ਹੋਣ ਕਰਕੇ ਉਹ ਕੁਝ ਵੀ ਕਰ ਸਕਦੇ ਨੇ। ਇਸੇ ਕਰਕੇ ਅਸੀਂ ਹਮੇਸ਼ਾ ਤਿਆਰ ਰਹਿੰਦੇ ਹਾਂ ਔਰ ਤਿਆਰ ਰਹਿੰਦੇ ਰਹਾਂਗੇ ਔਰ ਕਿਸੇ ਨੂੰ ਕੋਈ ਫਿਕਰ ਨਹੀਂ ਹੋਏਗਾ।
ਠੀਕ ਹੈ,
ਜੇ ਪਾਕਿਸਤਾਨ ਹੋਰ ਰਿਐਕਟ ਕਰੇਗਾ ਤਾਂ ਨੁਕਸਾਨ ਪਾਕਿਸਤਾਨ ਦਾ ਹੋਏਗਾ।
ਠੀਕ ਹੈ, ਬਹੁਤ ਧੰਨਵਾਦ। ਬ੍ਰਿਗੇਡੀਅਰ ਹਰਬੰਤ ਸਿੰਘ ਸਾਡੇ ਨਾਲ ਜੁੜੇ, ਰੱਖਿਆ ਮਾਹਿਰ, ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ ਕਿ ਕਿਵੇਂ ਭਾਰਤ ਜਿਹੜਾ ਪੂਰੀ ਤਰ੍ਹਾਂ ਸਮਰੱਥ ਹੈ ਅਤੇ ਜੇਕਰ ਪਾਕਿਸਤਾਨ ਕੋਈ ਹਿਮਾਕਤ ਕਰਦਾ ਏ ਤਾਂ ਉਸ ਨੂੰ ਮੂੰਹ ਤੋੜਵਾਂ ਜਵਾਬ ਪਹਿਲਾਂ ਵੀ ਦਿੱਤਾ ਏ ਤੇ ਫਿਲਹਾਲ ਭਵਿੱਖ ਦੇ ਵਿੱਚ ਵੀ ਦਿੰਦਾ ਰਹੇਗਾ ਭਾਰਤ। ਤੇ ਇਸ ਦੇ ਨਾਲ ਹੀ ਜਿਹੜੀ ਖਬਰ ਹੈ DGMOs ਦੀ ਕਿ ਉਹਨਾਂ ਦੇ ਵਿਚਾਲੇ ਗੱਲਬਾਤ ਹੋਣੀ ਸੀ 12 ਵਜੇ, ਉਹ ਫਿਲਹਾਲ ਟਲ ਗਈ ਹੈ ਤੇ ਖਬਰ ਇਹ ਆ ਰਹੀ ਹੈ ਕਿ ਹੁਣ ਸ਼ਾਮ ਨੂੰ ਇਹ ਗੱਲਬਾਤ ਹੋਏਗੀ। ਸ਼ਾਮ ਨੂੰ 5 ਵਜੇ ਦਾ ਸਮਾਂ ਜਿਹੜਾ ਏ ਉਹ ਮਿੱਥਿਆ ਗਿਆ। ਹੌਟਲਾਈਨ ਤੇ ਦੋਹਾਂ ਮੁਲਕਾਂ ਦੇ DGMOs ਦੀ ਆਪਸ ਦੇ ਵਿੱਚ ਗੱਲਬਾਤ 12 ਵਜੇ ਹੋਣੀ ਸੀ ਤੇ ਹੁਣ ਖਬਰ ਇਹ ਹੈ ਕਿ ਸ਼ਾਮ 5 ਵਜੇ ਇਹ ਆਪਸ ਦੇ ਵਿੱਚ ਗੱਲਬਾਤ ਹੋਏਗੀ ਤੇ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਏਗੀ, ਪ੍ਰੈਸ ਬਰੀਫਿੰਗ ਹੋਏਗੀ, ਜਿਸ ਦੇ ਵਿੱਚ ਜਾਣਕਾਰੀ ਭਾਰਤ ਦੇ ਵੱਲੋਂ ਦਿੱਤੀ ਜਾਵੇਗੀ ਕਿ ਕੀ ਕੁਝ ਇਸ ਹੌਟਲਾਈਨ ਤੇ ਗੱਲਬਾਤ ਦੇ ਦੌਰਾਨ ਹੋਇਆ ਹੈ।
ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਿਹਾਇਸ਼ ਤੇ ਵੀ ਮੀਟਿੰਗ ਹੋਈ ਹੈ। ਉਸ ਦੀਆਂ ਵੀ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਤਿੰਨਾਂ ਸੈਨਾਵਾਂ ਦੇ ਮੁਖੀ ਨੇ, ਵਿਦੇਸ਼ ਸਕੱਤਰ ਨੇ, ਰੱਖਿਆ ਮੰਤਰੀ ਨੇ, ਤਮਾਮ ਜਿਹੜੇ ਉੱਚ ਅਧਿਕਾਰੀ ਨੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ, ਕਿਉਂਕਿ DGMOs ਦੇ ਵੱਲੋਂ ਜੋ ਆਪਸ ਦੇ ਵਿੱਚ ਗੱਲਬਾਤ ਕੀਤੀ ਜਾਣੀ ਸੀ, ਆਪਸ ਦੇ ਵਿੱਚ ਜਿਹੜੀ ਸੀਜ਼ਫਾਇਰ ਦਾ ਪ੍ਰਸਤਾਵ ਪਾਕਿਸਤਾਨ ਦੇ ਵੱਲੋਂ ਰੱਖਿਆ ਗਿਆ, ਉਸ ਤੋਂ ਬਾਅਦ ਦੋਹਾਂ ਮੁਲਕਾਂ ਦੇ DGMOs ਦੇ ਵੱਲੋਂ ਅੱਜ ਗੱਲਬਾਤ ਹੋਣੀ ਸੀ। ਕਹਿ ਸਕਦੇ ਹਾਂ ਕਿ ਅੰਡਰਸਟੈਂਡਿੰਗ ਜਾਂ ਸੀਜ਼ਫਾਇਰ ਤੋਂ ਬਾਅਦ ਇਹ ਪਹਿਲੀ ਗੱਲਬਾਤ ਸੀ ਜਿਹੜੀ ਦੋਹਾਂ ਮੁਲਕਾਂ ਦੇ ਵਿਚਾਲੇ ਹੋਣੀ ਸੀ। ਲੈਫਟੀਨੈਂਟ ਜਨਰਲ ਰਾਜੀਵ ਘਈ ਨੇ ਭਾਰਤ ਦੇ DGMO, ਜਿਨ੍ਹਾਂ ਦੇ ਵੱਲੋਂ ਇਹ ਗੱਲਬਾਤ ਕੀਤੀ ਜਾਣੀ ਸੀ, ਤੇ ਹੁਣ ਆਪਸ ਦੇ ਵਿੱਚ ਗੱਲਬਾਤ ਦਾ ਸਮਾਂ ਕਰੀਬ 5 ਵਜੇ ਮਿੱਥਿਆ ਗਿਆ ਹੈ। ਜਿਹੜੇ Director General of Military Operations ਨੇ, ਦਰਅਸਲ DGMOs ਦਾ ਮਤਲਬ ਕੀ ਹੈ? Director General of Military Operations। ਜਿੰਨੇ ਵੀ ਆਪਰੇਸ਼ਨ ਹੁੰਦੇ ਨੇ ਮਿਲਟਰੀ ਦੇ, ਉਸ ਨੂੰ ਕੋਆਰਡੀਨੇਟ ਕੀਤਾ ਜਾਂਦਾ ਹੈ, ਉਹ DGMOs ਦੇ ਵੱਲੋਂ ਹੀ ਕੀਤਾ ਜਾਂਦਾ ਹੈ। ਤੇ ਉਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਿਹਾਇਸ਼ ਤੇ NSA Ajit Doval ਜੁੜੇ, ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਨਾਲ ਹੀ ਤਿੰਨਾਂ ਸੈਨਾਵਾਂ ਦੇ ਮੁਖੀ ਉੱਥੇ ਮੌਜੂਦ ਰਹੇ ਤੇ ਅਗਲੀ ਰਣਨੀਤੀ ਕੀ ਰਹੇਗੀ, ਇਸ ਬਾਰੇ ਵਿਚਾਰ ਵਟਾਂਦਰਾ ਕਰਦਾ।
ਬੰਦ ਹੈ ਯਾਰ।